ਬਿਲਕੁਲ ਟਰਾਂਸਪੇਰੈਂਸੀ ਤੋਂ ਬਗੈਰ ਪ੍ਰੋਜੈਕਟ ਚੱਲ ਰਿਹਾ। ਪ੍ਰੋਜੈਕਟ ਜਿਹੜਾ ਬਣਨਾ ਸੀ, ਉਹਦਾ ਕੰਟਰੈਕਟ ਚੱਲਣਾ ਚਾਹੀਦਾ ਸੀਗਾ, ਕੌਣ ਬਣਾ ਰਿਹਾ, ਕਿਹੜੀ ਗਵਰਨਮੈਂਟ ਬਣਾ ਰਹੀ, ਕਿੱਦਾਂ ਦਾ ਬਣਨਾ, ਕਿੱਥੇ ਨਹੀਂ ਬਣਨਾ। ਜਿਹੜੀ ਖਾਲੀ ਜਗ੍ਹਾ ਸੀ, ਜਿੱਥੇ ਕੁਝ ਨਹੀਂ ਹੈਗਾ ਸੀਗਾ, ਉਹਨੂੰ ਛੱਡ ਕੇ ਹੁਣ ਸਾਡੇ ਗ੍ਰੀਨਰੀ ਪਾਰਕ 'ਚ ਆ ਗਏ ਨੇ, ਟ੍ਰਾਂਸਫਰ ਕਰ ਗਏ ਨੇ। ਤੇ ਉਹ ਗ੍ਰੀਨਰੀ ਪਾਰਕ ਦੇ ਵਿੱਚ ਸਾਡੇ 20 ਓਲਡ ਜਿਹੜੇ ਪੇੜ ਨੇ, ਸਿਲਵਰ ਓਕ ਦੇ ਲੱਗੇ ਹੋਏ ਨੇ। ਸਾਡੇ ਇਲਾਕੇ ਦੇ 1000 ਬੰਦਾ ਰੋਜ਼ ਸੈਰ ਕਰਦਾ ਹੈ।
ਸਿਰਫ ਝਗੜਾ ਹੈ ਲੋਕੇਸ਼ਨ ਦਾ ਇੱਥੇ, ਵੀ ਲੋਕੇਸ਼ਨ ਹੀ ਨਹੀਂ ਹਲੇ ਡਿਸਾਈਡ ਹੋ ਪਾ ਰਹੀ। ਹੁਣ ਲੋਕੇਸ਼ਨ ਡਿਸਾਈਡ ਕੌਣ ਕਰੇਗਾ? ਜਿਹੜੇ ਆਸ-ਪਾਸ ਦੇ ਵਸਨੀਕ ਨੇ, ਜਿਹੜੇ ਇਫੈਕਟਿਵ ਬੰਦੇ, ਉਹੀ ਡਿਸਾਈਡ ਕਰਨਗੇ।
And they are not giving any reason for this ਕਿ ਉਹ ਉੱਥੇ ਟ੍ਰਾਂਸਫਰ ਕਿਉਂ ਕਰ ਰਹੇ ਨੇ। ਉਹ ਇੱਕ ਡਰਾਈ ਲੈਂਡ ਹੈ, ਬਿਲਕੁਲ ਐਮਪਟੀ ਫੀਲਡ ਹੈ, ਉੱਥੋਂ ਜਗ੍ਹਾ ਇਹਨਾਂ ਨੇ ਛੱਡ ਕੇ ਇਹਨਾਂ ਨਵੇਂ ਰਿਚ ਗ੍ਰੀਨ ਏਰੀਆ ਦੇ ਵਿੱਚ ਟ੍ਰਾਂਸਫਰ ਕਰ ਰਹੇ ਨੇ। ਅਸੀਂ ਰੈਜ਼ੀਡੈਂਟ ਹੈਗੇ ਹਾਂ ਇਸ ਇਲਾਕੇ ਦੇ, ਸਾਡੀ ਆ ਕੇ ਸੁਣੋ, ਵੇਅਰ we want to, ਅਸੀਂ ਲਗਵਾਉਣਾ ਕਿੱਥੇ ਚਾਹੁੰਦੇ ਹਾਂ, ਅਸੀਂ ਕਦੋਂ ਕਹਿੰਦੇ ਨਾ ਲਗਾਓ, ਪਰ ਉਸ ਜਗ੍ਹਾ ਤੇ ਲਗਾਓ ਜਿੱਥੇ ਲੱਗਣੀ ਚਾਹੀਦੀ ਹੈ।
ਆਪਾਂ ਪਾਣੀ ਦੀ ਸਪਲਾਈ ਦੇਣ ਵਾਸਤੇ ਆਪਾਂ ਇੱਥੇ ਇਲਾਕੇ ਨੂੰ ਉਜਾੜ ਨਹੀਂ ਸਕਦੇ ਵੀ ਜਿਹੜੇ 50-50 ਸਾਲ, 40-40 ਸਾਲ 50 ਪੇੜ ਹੈ, ਉਹ ਖਤਮ ਕਰ ਲਈਏ।
ਕੀ ਆਪਾਂ ਚਾਹੁੰਦੇ ਹਾਂ ਕਿ ਪਹਿਲੇ ਬਿਮਾਰੀ ਪੈਦਾ ਹੋਏ, ਉਹਦੇ ਬਾਅਦ ਇਲਾਜ ਕਰੀਏ? ਜੇ ਆਪਾਂ ਨਹੀਂ ਚਾਹੁੰਦੇ ਤੇ ਮੇਰੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ, ਮੇਰਾ ਕੋਈ ਪਰਸਨਲ ਇੰਟਰਸਟ ਨਹੀਂ ਹੈ, ਵੀ ਇਹ ਪੌਦਿਆਂ ਨੂੰ ਨਾ ਕੱਟਿਆ ਜਾਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ ਮੌਜੂਦ ਹਾਂ, ਕਿਦਵਈ ਨਗਰ ਦੇ ਪਾਰਕ ਦੇ ਵਿੱਚ, ਜਿੱਥੇ ਦੱਸਦੇ ਕਿ ਇੱਕ ਪਾਣੀ ਦੀ ਜਿਹੜੀ ਟੈਂਕੀ ਆ ਉਹ ਪਾਸ ਹੁੰਦੀ ਆ। ਉਸ ਤੋਂ ਬਾਅਦ ਟੈਂਕੀ ਪਾਸ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਕੀ ਰੋਸ਼ ਹੈ, ਉਹ ਗੱਲਬਾਤ ਕਰਾਂਗੇ, ਕਿਉਂਕਿ ਜਿਸ ਪਾਰਕ ਦੇ ਵਿੱਚ ਅਸੀਂ ਮੌਜੂਦ ਹਾਂ, ਉਸ ਪਾਰਕ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਉਹ ਗ੍ਰੀਨਰੀ ਨਜ਼ਰ ਆ ਰਹੀ ਹੈ, ਕਿਉਂਕਿ ਪੇੜ ਕਾਫੀ ਲੱਗੇ ਹੋਏ ਨੇ, ਲੋਕਾਂ ਨੂੰ ਕਾਫੀ ਵਧੀਆ ਜਿਹੜੀ ਸੁਵਿਧਾ ਹੈ ਇਸ ਪਾਰਕ ਦੇ ਵਿੱਚ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਇਸ ਪਾਰਕ ਦੇ ਵਿੱਚ ਇੱਕ ਪਾਣੀ ਦੀ ਜਿਹੜੀ ਟੈਂਕੀ ਆ ਉਹ ਪਾਸ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਟੈਂਕੀ ਪਾਸ ਹੋਣ ਤੋਂ ਬਾਅਦ ਉਹਦੀ ਜਿਹੜੀ ਜਿਸ ਥਾਂ ਦੇ ਉੱਤੇ ਉਹ ਟੈਂਕੀ ਲਗਾਉਣ ਦੀ ਜਿਹੜੀ ਹੈ ਗੱਲ ਕੀਤੀ ਜਾਂਦੀ ਹੈ, ਜਿੱਥੇ ਪਾਸ ਹੋਈ ਸੀਗੀ ਉਸ ਤੋਂ ਉਹ ਜਿਹੜੀ ਐਕਸਚੇਂਜ ਕੀਤੀ ਜਾਂਦੀ ਹੈ, ਜਗ੍ਹਾ ਐਕਸਚੇਂਜ ਕੀਤਾ ਜਾਂਦਾ ਹੈ। ਕੀ ਰੋਲਾ ਵਾ, ਸਾਰੀ ਜਾਣਕਾਰੀ ਜਿਹੜੀ ਲਵਾਂਗੇ। ਇੱਥੇ ਜਿਹੜੇ ਲੋਕ ਨੇ, ਕਿਉਂਕਿ ਕਾਫੀ ਪਹਿਲਾਂ ਤੋਂ ਇਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਜਿਨ੍ਹਾਂ ਵੱਲੋਂ ਇਹਦਾ ਜਿਹੜਾ ਹੈ ਕਿਤੇ ਨਾ ਕਿਤੇ ਇੱਕ ਪਾਸੇ ਵਿਰੋਧ ਕੀਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ, ਜਿਹੜੇ ਲੋਕ ਇੱਥੇ ਮੌਜੂਦ ਨੇ, ਜਾਣਕਾਰੀ ਲਵਾਂਗੇ। ਆਖਿਰਕਾਰ ਇੱਕ ਪਾਸੇ ਕਾਫੀ ਗ੍ਰੀਨਰੀ ਹੈ, ਸੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਜਾਣਕਾਰੀ ਲਵਾਂਗੇ, ਆਖਿਰਕਾਰ ਕੀ ਕਾਰਨ ਹੈ, ਕੀ ਰੋਸ਼ ਹੈ, ਕਿਉਂਕਿ ਗੱਲਬਾਤ ਕਰਦੇ ਹਾਂ। ਜੀ ਬਿਲਕੁਲ ਅੰਕਲ, ਸਤਿ ਸ਼੍ਰੀ ਅਕਾਲ। ਤੁਸੀਂ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ?
ਜੀ ਬਿਲਕੁਲ ਜੀ।
ਜੀ, ਕੀ ਮੈਟਰ ਹੈਗਾ? ਤੁਸੀਂ ਇਹ ਕਾਗਜ਼ ਹੱਥ ਦੇ ਵਿੱਚ ਫੜੇ ਹੋਏ ਆ, ਕੀ ਕਾਰਨ ਹੈ?
ਮੈਟਰ ਹੈ ਜੀ, ਇਹ ਬਿਲਕੁਲ ਟਰਾਂਸਪੇਰੈਂਸੀ ਤੋਂ ਬਗੈਰ ਪ੍ਰੋਜੈਕਟ ਚੱਲ ਰਿਹਾ। ਪ੍ਰੋਜੈਕਟ ਜਿਹੜਾ ਬਣਨਾ ਸੀ, ਉਹਦਾ ਕੰਟਰੈਕਟ ਚੱਲਣਾ ਚਾਹੀਦਾ ਸੀਗਾ, ਕੌਣ ਬਣਾ ਰਿਹਾ, ਕਿਹੜੀ ਗਵਰਨਮੈਂਟ ਬਣਾ ਰਹੀ, ਕਿੱਦਾਂ ਦਾ ਬਣਨਾ, ਕਿੱਥੇ ਨਹੀਂ ਬਣਨਾ। ਇਹ ਐਸਾ ਕੋਈ ਪ੍ਰੋਜੈਕਟ ਨਹੀਂ ਜਿਸ ਨੂੰ ਆਬਜੈਕਸ਼ਨ ਲਿੱਤਾ ਜਾਵੇ। ਚੁੱਪ ਕਰਕੇ ਆਏ ਨੇ, ਸਾਨੂੰ ਕਹਿੰਦੇ ਨੇ ਜੀ ਇੱਥੇ OH ਟੈਂਕ ਬਣਾਉਣਾ ਸੀਗਾ ਜੀ, ਬਣਾ ਲਓ। ਅਸੀਂ ਜਗ੍ਹਾ ਦੱਸ ਦਿੱਤੀ ਹੈ, ਇਹਨਾਂ ਨੇ ਲੈਂਡ ਮਾਰਕ ਕਰ ਲਈ ਹੈ, ਸੋਇਲ ਟੈਸਟ ਕਰ ਲਈ ਹੈ। ਉਸ ਜਗ੍ਹਾ ਤੇ ਬਣਾਉਣ ਨੂੰ ਜਿਹੜੀ ਖਾਲੀ ਜਗ੍ਹਾ ਸੀ, ਜਿੱਥੇ ਕੁਝ ਨਹੀਂ ਹੈਗਾ ਸੀਗਾ, ਉਹਨੂੰ ਛੱਡ ਕੇ ਹੁਣ ਸਾਡੇ ਗ੍ਰੀਨਰੀ ਪਾਰਕ 'ਚ ਆ ਗਏ ਨੇ, ਟ੍ਰਾਂਸਫਰ ਕਰ ਗਏ ਨੇ। ਤੇ ਉਹ ਗ੍ਰੀਨਰੀ ਪਾਰਕ ਦੇ ਵਿੱਚ ਸਾਡੇ 20 ਓਲਡ ਜਿਹੜੇ ਪੇੜ ਨੇ, ਸਿਲਵਰ ਓਕ ਦੇ ਲੱਗੇ ਹੋਏ ਨੇ। ਸਾਡੇ ਇਲਾਕੇ ਦੇ 1000 ਬੰਦਾ ਰੋਜ਼ ਸੈਰ ਕਰਦਾ ਹੈ। It is not possible for us ਕਿ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਸਕੀਏ ਇੱਥੇ, ਔਰ and they are not giving any reason for this ਕਿ ਉਹ ਉੱਥੇ ਟ੍ਰਾਂਸਫਰ ਕਿਉਂ ਕਰ ਰਹੇ ਨੇ। ਉਹ ਇੱਕ ਡਰਾਈ ਲੈਂਡ ਹੈ, ਬਿਲਕੁਲ ਐਮਪਟੀ ਫੀਲਡ ਹੈ, ਉੱਥੋਂ ਜਗ੍ਹਾ ਇਹਨਾਂ ਨੇ ਛੱਡ ਕੇ ਇਹਨਾਂ ਨਵੇਂ ਰਿਚ ਗ੍ਰੀਨ ਏਰੀਆ ਦੇ ਵਿੱਚ ਟ੍ਰਾਂਸਫਰ ਕਰ ਰਹੇ ਨੇ।
ਨਹੀਂ, ਜਿਹੜਾ ਇਹ ਪ੍ਰੋਜੈਕਟ ਸੀਗਾ, ਕਿਸੇ ਪ੍ਰੋਜੈਕਟ ਦੇ ਤੌਰ ਇਹ ਟੈਂਕੀ ਜਿਹੜੀ?
ਸੀ ਜੀ, ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇੱਕ ਵਾਟਰ ਟੈਂਕ ਬਣਾਉਣ ਵਾਸਤੇ, ਫਰੈਸ਼ ਵਾਟਰ ਸਪਲਾਈ ਕਰਨ ਵਾਸਤੇ ਸੀਗੀ ਬਣਾ।
ਉਹ ਵਾਟਰ ਫਰੈਸ਼ ਟੈਂਕ ਸ਼ਹਿਰ ਦੇ ਵਿੱਚ 33 ਟੈਂਕੀਆਂ ਬਣਨੀਆਂ ਸੀ, ਇੱਕ ਸਾਡੇ ਵੀ ਬਣਨੀ ਸੀਗੀ। ਸਾਡੇ ਕੋਲ ਅੱਠ ਪਾਰਕ ਨੇ, ਇੰਸਟੈਡ ਆਫ ਕਿ ਦੇ ਕਿਸੇ ਹੋਰ ਪਾਰਕ 'ਚ ਜਾਣ, ਉਹ ਇਹ ਜਗ੍ਹਾ ਛੱਡ ਕੇ ਸਾਡੇ ਹੀ ਪਾਰਕ ਦੂਜੀ ਜਗ੍ਹਾ ਲੱਭ ਰਹੇ ਨੇ। ਪਤਾ ਨਹੀਂ what is the reason.
ਮਤਲਬ ਉਹ ਜਿਹੜੀ ਜਗ੍ਹਾ ਸੀਗੀ, ਉੱਥੋਂ ਇਸ ਥਾਂ ਦੇ ਉੱਤੇ ਲਗਾਇਆ ਜਾ ਰਿਹਾ?
ਸਰ, ਉਸ ਜਗ੍ਹਾ ਨੂੰ ਕਿਉਂ ਰਿਜੈਕਟ ਕਰ ਰਹੇ ਨੇ, ਜਿਹੜੀ ਕਿ ਹੈ ਐਪਰੋਪ੍ਰੀਏਟ ਜਗ੍ਹਾ, ਖਾਲੀ ਜਗ੍ਹਾ ਬਿਲਕੁਲ? ਉਹਨੂੰ ਜਗ੍ਹਾ ਨੂੰ ਛੱਡ ਕੇ ਜਿਹੜਾ ਗ੍ਰੀਨ ਪਾਰਕ ਹੈਗਾ, ਜਿਹਦੇ ਬਿਲਕੁਲ 8-10 ਪੇੜ ਨੇ ਔਰ ਗ੍ਰੀਨ ਗ੍ਰਾਸਿੰਗ ਲੱਗੀ ਹੋਈ ਹੈ, ਜਿੱਥੇ ਰੋਜ਼ ਬੱਚੇ ਸੈਰ ਕਰਦੇ ਨੇ, ਜਿੱਥੇ ਐਕਸਰਸਾਈਜ਼ ਮਸ਼ੀਨਾਂ ਨੇ, ਉਹਨੂੰ ਕੀ ਉੱਥੇ ਕੀ ਹਾਰਨ ਦਾ ਲੌਜਿਕ ਹੈ? There is no logic for it.
ਬਿਲਕੁਲ, ਇਸ ਬਾਰੇ ਤੁਸੀਂ ਗੱਲ ਕੀਤੀ, ਅੱਗੇ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਸਾਰਿਆਂ ਨੇ ਕਰ ਲਈ ਜੀ, ਸਾਰਿਆਂ ਨੇ, ਕੋਈ ਨਹੀਂ ਸਾਡੀ ਸੁਣਦਾ। No one listens to us.
ਤੇ ਹੁਣ ਤੁਸੀਂ
ਉਹਨਾਂ ਦੇ ਆਪਣੇ ਪੋਲੀਟੀਕਲ ਇਸ਼ੂਜ਼ ਨੇ।
ਜੀ, ਹੁਣ ਤੁਸੀਂ ਰੋਸ ਦੇ ਵਿੱਚ ਜਿੱਦਾਂ ਬੈਠੇ ਹੋ, ਹੱਥਾਂ ਦੇ ਵਿੱਚ ਕਾਗਜ਼ ਫੜ ਕੇ ਬੈਠੇ ਹੋ, ਕਾਰਨ ਕੀ ਹੈਗਾ? ਕੀ ਸਟੈਪ ਹੈਗਾ ਤੁਹਾਡਾ?
ਅਸੀਂ ਥਰੂ ਮੀਡੀਆ ਆਪਣੀ ਗਵਰਨਮੈਂਟ ਨੂੰ, ਜਿਹੜੀ ਕੋਸੀ ਗਵਰਨਮੈਂਟ ਹੈ, ਸਟੇਟ ਗਵਰਨਮੈਂਟ ਹੈ ਜਾਂ ਜਿਹੜੇ ਕਾਰਪੋਰੇਸ਼ਨ ਦੇ ਨੇ, ਹੈਡ ਕਮਿਸ਼ਨਰ ਸਾਹਿਬ ਨੇ, ਉਹਨਾਂ ਤੱਕ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ ਕਿ this injustice going on, ਇਹ ਬੜੀ, it can be a corruption as well. ਇਹਨੂੰ ਰੋਕਿਆ ਜਾਵੇ, ਪੋਲੀਟੀਕਲ ਕਰਪਸ਼ਨ ਹੋ ਰਹੀ ਹੈ ਤੇ ਸਾਡਾ ਸਾਥ ਦਿਓ। ਅਸੀਂ ਰੈਜ਼ੀਡੈਂਟ ਹੈਗੇ ਹਾਂ ਇਸ ਇਲਾਕੇ ਦੇ, ਸਾਡੀ ਆ ਕੇ ਸੁਣੋ। ਵੇਅਰ we want to, ਅਸੀਂ ਲਗਵਾਉਣਾ ਕਿੱਥੇ ਚਾਹੁੰਦੇ ਹਾਂ, ਅਸੀਂ ਕਦੋਂ ਕਹਿੰਦੇ ਨਾ ਲਗਾਓ, ਪਰ ਉਸ ਜਗ੍ਹਾ ਤੇ ਲਗਾਓ ਜਿੱਥੇ ਲੱਗਣੀ ਚਾਹੀਦੀ ਹੈ, ਜਿੱਥੇ ਖਾਲੀ ਲੈਂਡ ਹੈ, ਜਿੱਥੇ ਥੱਲੇ ਗ੍ਰੀਨ ਪਾਰਕ ਨਹੀਂ ਹੈਗਾ।
ਇੱਥੇ ਪਹਿਲਾਂ ਕੋਈ ਟੰਕੀ ਹੈਗੀ ਪਾਣੀ ਦੀ?
ਪਾਣੀ ਦੀ ਆਲਰੇਡੀ ਟੈਂਕੀ ਹੈਗੀ ਜੀ, ਸਰਵ ਕਰ ਰਹੀ ਹੈਗੀ ਕਿਨਾਰੇ ਤੇ। ਅਸੀਂ ਇਹ ਵੀ ਕਿਹਾ ਉਹਨੂੰ ਤੋੜ ਲਓ, ਨਵੀਂ ਬਣਾ ਲਓ, ਉਹਦੇ ਨਾਲ ਬਣਾ ਲਓ, ਬਟ ਉਹ ਕੋਈ ਉਹਨਾਂ ਕੋਲ ਰੀਜ਼ਨ ਨਹੀਂ ਹੈ, ਬਸ ਨਹੀਂ ਜੀ ਯਹਾਂ ਬਣਾਨੀ ਹੈ। They are rigid without any reason, ਉਹ ਜ਼ਿੱਦੀ ਹੋ ਗਏ ਨੇ ਬਸ।
ਜੀ ਬਿਲਕੁਲ, ਸੋ ਦੱਸਦੇ ਕਿ ਫਰੈਸ਼ ਪਾਣੀ ਵਾਸਤੇ ਇਸ ਪਾਰਕ ਦੇ ਵਿੱਚ ਟੈਂਕੀ ਜਿਹੜੀ ਹੈ ਲਗਾਈ ਜਾਣੀ ਸੀਗੀ, ਸੋ ਜਿਸ ਤੋਂ ਬਾਅਦ ਲੋਕਾਂ ਦਾ ਜਿਹੜਾ ਵਿਰੋਧ ਹੈ ਉਹ ਨਜ਼ਰ ਆ ਰਿਹਾ। ਸਰ, ਕੀ ਲੱਗਦਾ ਹੈ ਕਿ ਜਿਹੜੀ ਟੈਂਕੀ ਆ ਉਹ ਜਿਸ ਥਾਂ ਦੇ ਉੱਤੇ ਉਹਨੂੰ ਕਨਫਰਮੇਸ਼ਨ ਕੀਤਾ ਗਿਆ ਸੀਗਾ, ਉੱਥੋਂ ਦੂਜੀ ਜਗ੍ਹਾ ਐਕਸਚੇਂਜ ਕਰਨਾ, ਕੀ ਮੰਨਦੇ ਹੋ?
ਸਰ, ਸਿੰਪਲ ਜੀ ਦੇਖੋ, ਇੱਕ ਗੱਲ ਹੈ ਵੀ ਜਿਹੜਾ ਉੱਤਰਾਖੰਡ ਹਾਈ ਕੋਰਟ ਹੈ, ਉਹਦਾ ਸਟ੍ਰਿਕਟ ਆਰਡਰ ਹੈ ਵੀ ਦਰਖਤ ਨੂੰ ਵੀ ਆਪਾਂ ਇੱਕ ਲਿਵਿੰਗ ਆਦਮੀ ਦੀ ਤਰ੍ਹਾਂ ਟਰੀਟ ਕਰਨਾ। ਜੇ ਆਪਾਂ ਦਰਖਤ ਨੂੰ ਐਵੇਂ ਹੀ ਕੱਟ ਦਿੰਨੇ ਆ ਬਿਨਾਂ ਕਿਸੇ ਰੀਜ਼ਨ ਤੋਂ, ਤਾਂ ਉਹ ਤੁਸੀਂ ਇੱਕ ਮਰਡਰ ਕਰਦੇ ਹੋ। ਹੁਣ ਸਿੰਪਲ ਜੀ ਇੱਥੇ ਗੱਲ ਹੈ ਵੀ ਟੈਂਕੀ ਦੀ ਕੋਈ ਝਗੜਾ ਨਹੀਂ ਹੈ, ਸਿਰਫ ਝਗੜਾ ਹੈ ਲੋਕੇਸ਼ਨ ਦਾ ਇੱਥੇ, ਵੀ ਲੋਕੇਸ਼ਨ ਹੀ ਨਹੀਂ ਹਲੇ ਡਿਸਾਈਡ ਹੋ ਪਾ ਰਹੀ। ਹੁਣ ਲੋਕੇਸ਼ਨ ਡਿਸਾਈਡ ਕੌਣ ਕਰੇਗਾ? ਜਿਹੜੇ ਆਸ-ਪਾਸ ਦੇ ਵਸਨੀਕ ਨੇ, ਜਿਹੜੇ ਇਫੈਕਟਿਵ ਬੰਦੇ, ਉਹੀ ਡਿਸਾਈਡ ਕਰਨਗੇ। ਇਹ ਥੋੜੀ ਹੈ ਵੀ ਕੋਈ ਨਾਦਰਸ਼ਾਹੀ ਫਰਮਾਨ ਦੇ ਕੇ ਆ ਜਾਏਗਾ ਵੀ ਇੱਥੇ ਚੱਕ ਕੇ ਇੱਥੇ ਲਗਾ ਦਿਓ, ਇੱਥੇ ਚੱਕ ਕੇ ਇੱਥੇ ਲਗਾ ਦਿਓ। ਹੁਣ ਸਿੰਪਲ ਜੀ ਗੱਲ ਹੈ, ਨਾ ਤਾਂ ਇਹ ਪ੍ਰੋਜੈਕਟ ਦੇ ਕੋਈ ਇਹਨਾਂ ਨੇ ਡਿਸਕਲੇਮਰ ਲਗਾਇਆ ਵੀ ਕੌਣ ਠੇਕੇਦਾਰ ਹੈ, ਕੌਣ ਕੋਆਰਡੀਨੇਟਿੰਗ ਆਫੀਸਰ ਹੈ, ਕਿਹਨੂੰ ਅਸੀਂ ਕੰਟੈਕਟ ਕਰਨਾ ਹੈ ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਦੂਸਰਾ, ਇਹ ਐਨਵਾਇਰਮੈਂਟ ਦੇ ਨਾਲ ਰਿਲੇਟਡ ਪ੍ਰੋਜੈਕਟ ਹੈ। ਇੱਥੇ ਤਕਰੀਬਨ 30-35 ਪੇੜ ਜਿਹੜੇ ਖਤਰੇ 'ਚ ਨੇ, ਜਿਹੜੇ 40-40, 50 ਸਾਲ ਦੇ ਰੇਅਰ ਸਪੀਸ਼ੀਜ਼ ਨੇ, ਸਿਲਵਰ ਓਕ ਦੇ ਟਰੀਜ਼, ਜਿਹੜੇ ਪੰਜਾਬ ਵਿੱਚ ਬਹੁਤ ਘੱਟ ਮਿਲਦੇ ਨੇ, ਉਹ ਖਤਰੇ 'ਚ ਨੇ। ਜੇ ਐਨਵਾਇਰਮੈਂਟ ਦਾ ਨਾਲ ਲਿੰਕ ਹੈ ਤੇ ਕੋਈ ਪਬਲਿਕ ਕੰਸਲਟੇਸ਼ਨ ਨਹੀਂ ਹੋਈ, ਕਿਸੇ ਆਸ-ਪਾਸ ਦੇ ਬੰਦੇ ਨੂੰ ਪੁੱਛਿਆ ਨਹੀਂ ਗਿਆ, ਸਿਰਫ ਸਿੰਪਲ ਸੁਣਾਇਆ ਗਿਆ ਵੀ ਇੱਥੋਂ ਚੱਕ ਕੇ ਇੱਥੇ ਲਾ ਦਿਓ, ਇੱਥੇ ਚੱਕ ਕੇ ਇੱਥੇ ਲਾ ਦਿਓ। ਅਸੀਂ ਟੈਂਕੀ ਦੇ ਬਿਲਕੁਲ ਵੀ ਖਿਲਾਫ ਨਹੀਂ ਆ। ਅਸੀਂ ਸਿਰਫ ਇਹ ਕਹਿੰਦੇ ਆ ਵੀ ਜਿਹੜੀ ਜਗ੍ਹਾ ਦੀ ਚੋਣ ਹੈ, ਉਹ ਆਸ-ਪਾਸ ਦੇ ਵਸਨੀਕਾਂ ਦੇ ਨਾਲ ਰਲ ਕੇ ਹੋਣੀ ਚਾਹੀਦੀ ਹੈ ਤੇ ਜਿੱਥੇ ਘੱਟ ਤੋਂ ਘੱਟ ਨੁਕਸਾਨ ਹੋਵੇ ਐਨਵਾਇਰਮੈਂਟ ਦਾ।
ਜਿਹੜੀ ਇਹ ਟੈਂਕੀ ਇੱਥੇ ਪਾਸ ਕੀਤੀ ਗਈ ਹੈ, ਇਹ ਸਰਕਾਰ ਦੇ ਨਗਰ ਨਿਗਮ ਪ੍ਰੋਜੈਕਟ ਵੱਲੋਂ ਪਾਸ ਕੀਤੀ ਗਈ ਹੈ, ਕਿਸੇ ਹੋਰ ਵੱਲੋਂ?
ਸਰ, ਇਹ ਵਰਲਡ ਬੈਂਕ ਦਾ ਪ੍ਰੋਜੈਕਟ ਹੈ, ਜੋ ਸੁਣਨ ਚ ਆਈ ਹੈ 30-35 ਟੈਂਕੀਆਂ ਆਲ ਓਵਰ Ludhiana ਲੱਗਣੀਆਂ ਨੇ ਤੇ ਇਹ ਜਿਹੜੀ ਮੌਜੂਦਾ ਸਰਕਾਰ ਹੈ, ਆਪਣੀ ਸਟੇਟ ਸਰਕਾਰ, ਉਹਦੀ ਦੇਖ ਰੇਖ ਦੇ ਵਿੱਚ ਕੰਮ ਚੱਲ ਰਿਹਾ ਹੈਗਾ, ਬਹੁਤ ਜੰਗੀ ਪੱਧਰ ਤੇ ਚੱਲ ਰਿਹਾ। ਬਟ ਇਹਦੇ ਵਿੱਚ ਇੰਨਾ ਵੀ ਜੰਗੀ ਪੱਧਰ ਤੇ ਨਹੀਂ ਚੱਲਣਾ ਚਾਹੀਦਾ ਵੀ ਆਪਾਂ ਛੋਟੇ ਜਿਹੇ ਫਾਇਦੇ ਲਈ ਵੱਡਾ ਨੁਕਸਾਨ ਕਰ ਲਈਏ। ਆਪਾਂ ਪਾਣੀ ਦੀ ਸਪਲਾਈ ਦੇਣ ਵਾਸਤੇ ਆਪਾਂ ਇੱਥੇ ਇਲਾਕੇ ਨੂੰ ਉਜਾੜ ਨਹੀਂ ਸਕਦੇ ਵੀ ਜਿਹੜੇ 50-50 ਸਾਲ, 40-40 ਸਾਲ 50 ਪੇੜ ਹੈ ਉਹ ਖਤਮ ਕਰ ਲਈਏ। ਵੀ ਏਅਰ ਪੋਲੂਸ਼ਨ ਇੱਕ ਕਾਰਨ ਸੀ, ਘਰ ਘਰ ਬੈਠੇ ਬੰਦਿਆਂ ਨੂੰ ਕੋਵਿਡ ਹੋਈ ਜਾ ਰਿਹਾ ਸੀ ਕਿਉਂਕਿ ਏਅਰ ਦੇ ਵਿੱਚ ਆ ਚੁੱਕਿਆ ਸੀ। ਇਹ ਸਾਰਾ ਡਾਕੂਮੈਂਟਡ ਏਰੀਆ ਵੀ ਜਿੱਥੇ ਜਿੱਥੇ ਪੋਲੂਸ਼ਨ ਜ਼ਿਆਦਾ ਸੀ, ਉੱਥੇ ਉੱਥੇ ਕੋਵਿਡ ਵੀ ਜ਼ਿਆਦਾ ਸੀ। ਤੇ ਆਪਾਂ ਜੇ ਉਧਰ ਵੱਲ ਵਧਣਾ ਹੈ ਬਿਮਾਰੀਆਂ ਵੱਲ, ਤਾਂ ਇਹ ਸਾਡੀ ਚੋਇਸ ਹੈ। ਬਟ ਜੇ ਹੁਣ ਜਾਗਰੂਕ ਨਾਗਰਿਕ ਇੱਥੇ ਕਹਿ ਰਹੇ ਨੇ, ਇੱਕ ਮੰਗ ਕਰ ਰਹੇ ਨੇ, ਸਰਕਾਰ ਨੂੰ ਗੁਹਾਰ ਲਗਾ ਰਹੇ ਨੇ ਵੀ ਇੱਕ ਸਾਡੇ ਨਾਲ ਪਬਲਿਕ ਕੰਸਲਟੇਸ਼ਨ ਕਰ ਲਓ ਐਟਲੀਸਟ। ਇੱਥੇ ਇੱਕ ਪੁਰਾਣੀ ਟੈਂਕੀ ਹੈ, ਉੱਥੇ ਬਣ ਸਕਦੀ ਹੈ। ਇੱਥੇ ਕਈ ਜਗ੍ਹਾ ਐਨਕਰੋਚ ਕੀਤੀਆਂ ਗਈਆਂ ਇਲੀਗਲ, ਉਹਨਾਂ ਨੂੰ ਤੋੜ ਕੇ ਬਣ ਸਕਦੀ ਹੈ। ਇੱਥੇ ਉਸ ਜਗ੍ਹਾ ਤੇ ਬਣ ਸਕਦੀ ਜਿੱਥੇ ਘੱਟ ਪੇੜ ਕੱਟੇ ਜਾਣ। ਮਤਲਬ ਕਈ ਆਪਸ਼ਨਸ ਨੇ।
ਫਿਰ ਵੀ ਉਸ ਤੋਂ ਬਾਅਦ ਵੀ ਇਸ ਥਾਂ ਨੂੰ ਜਿਹੜਾ
ਬਾਵਜੂਦ ਵੀ ਪਬਲਿਕ ਦੀ ਨਹੀਂ ਸੁਣੀ ਜਾ ਰਹੀ।
ਕੀ ਮੰਗ ਹੈ ਤੁਹਾਡੀ?
ਸਿੰਪਲ ਸਾਡੀ ਇਹ ਮੰਗ ਹੈ ਬਈ ਇੱਕ ਸਾਨੂੰ ਪਬਲਿਕ ਕੰਸਲਟੇਸ਼ਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਸਾਰੇ ਪ੍ਰੋਜੈਕਟ ਨੂੰ ਟਰਾਂਸਪੇਰੈਂਟ ਕਰਨਾ ਚਾਹੀਦਾ ਵੀ ਇੱਥੇ ਘੱਟ ਤੋਂ ਘੱਟ ਨੁਕਸਾਨ ਹੋਵੇ।
ਬਿਲਕੁਲ, ਸੋ ਦੱਸ ਦਈਏ ਕਿ ਜਿਸ ਪ੍ਰੋਜੈਕਟ ਦੇ ਦੌਰਾਨ ਜਿਹੜੀ ਟੈਂਕੀ ਹੈ ਇੱਥੇ ਲਗਾਈ ਜਾ ਰਹੀ ਸੀਗੀ, ਪਰ ਉਸ ਟੈਂਕੀ ਦੀ ਜਿਹੜੀ ਲੋਕੇਸ਼ਨ ਹੈ ਉਹ ਇੱਕ ਪਾਸੇ ਕਲੀਅਰ ਤਾਂ ਕੀਤੀ ਗਈ ਹੈ, ਪਰ ਗੱਲਬਾਤ ਵੀ ਕਰਾਂਗੇ ਜਿਹੜੇ ਸਾਡੇ ਨਾਲ ਹੋਰ ਲੋਕ ਮੌਜੂਦ ਨੇ, ਕਿਉਂਕਿ ਜਾਣਕਾਰੀ ਲਵਾਂਗੇ। ਇੱਕ ਪਾਸੇ ਦੇਖ ਸਕਦੇ ਹੋ ਕਿ ਜਿਹੜਾ ਇਹ ਝੂਲਾ ਨਜ਼ਰ ਆ ਰਿਹਾ ਵਾ, ਸਾਫ਼ ਤੌਰ ਤੇ ਇਹ ਵੀ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਤਸਵੀਰ ਇਹਦੀ ਵੀ ਕਿ ਟੈਂਕੀ ਤੋਂ ਬਾਅਦ ਕੀ ਕੁਝ ਨੁਕਸਾਨ ਜਿਹੜੇ ਨੇ ਇਸ ਪਾਰਕ ਦੇ ਵਿੱਚ ਆਣਗੇ, ਜਿਸ ਇਲਾਕੇ ਦੇ ਵਿੱਚ ਗੱਲਬਾਤ ਕਰਦੇ ਹਾਂ। ਮੈਡਮ, ਨਾਮ ਕੀ ਹੈ ਤੁਹਾਡਾ?
ਦੀਪਤੀ ਸਲੂਜਾ ਸਰ।
ਜੀ, ਕੀ ਕਾਰਨ ਹੈ ਅੱਜ ਇੱਥੇ ਸਾਰੇ ਇਕੱਠੇ ਹੋਏ ਹੋ ਤੇ ਰੀਜ਼ਨ ਕੀ ਹੈ?
ਸਰ, ਮੈਂ ਤੁਹਾਨੂੰ ਚੱਲ ਕੇ ਦਿਖਾਣਾ ਚਾਹਾਂਗੀ। ਦੇਖੋ, ਪਹਿਲੇ ਤਾਂ ਇੱਧਰ ਗਾਰਡਨਸ ਦੇਖੋ, ਕਿੰਨੇ ਹੀ ਗਾਰਡਨਸ ਦੇ ਵਿੱਚ ਕਿੰਨੇ ਹੀ ਪੇੜ ਲੱਗੇ ਹੋਏ ਆ। ਵਾਚ ਕਰ ਰਹੇ ਹੋ ਸਰ? ਇਸ ਦੇ ਜਿਹੜੇ ਹੈ ਬੱਚੇ ਹੈ ਮੈਂਟਲੀ ਰਿਟਾਰਡੇਸ਼ਨ, ਜਾਂ ਜਿਵੇਂ ਤੁਸੀਂ ਇਹ ਝੂਲੇ ਦੀ ਗੱਲ ਕੀਤੀ ਹੈ, ਦਿਵਿਆਂਗ ਦਾ ਝੂਲਾ ਹੈ, ਦਿਵਿਆਂਗਤਾ ਦਾ ਉਤਪੰਨ ਹੋਣਾ ਕੀ ਕਾਰਨ ਹੈ? ਹਨਾ, ਦਿਵਿਆਂਗਤਾ ਦੇ ਉਤਪੰਨ ਹੋਣੇ ਦਾ ਸਭ ਤੋਂ ਵੱਡਾ ਕਾਰਨ ਹੈ ਵਾਤਾਵਰਨ, ਹਨਾ? ਔਰ ਕਨਸਟੀਟਿਊਸ਼ਨ ਕਹਿੰਦੀ ਹੈ ਇੱਕ ਮਤਲਬ ਰਾਈਟ ਟੂ ਹੈਲਥ, ਤੇ ਕੀ ਸਾਡੀ ਰਾਈਟ ਟੂ ਹੈਲਥ ਸੇਫ ਹੈ? ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਹੀ ਸਮਾਜ ਨੂੰ ਕੁਐਸਚਨ ਕਰ ਰਹੀ ਹਾਂ। ਇਹ ਪੇੜ 40-40 ਸਾਲ ਪੁਰਾਣੇ ਲੱਗੇ ਹੋਏ ਆ, ਇੱਥੇ ਕੋਈ ਨੋਟੀਫਿਕੇਸ਼ਨ ਨਹੀਂ ਲਗਾਇਆ ਗਿਆ। ਟੰਕੀ ਨੂੰ ਬਦਲਣ ਦੀ ਗੱਲ ਕੀਤੀ ਗਈ ਹੈ ਵੀ ਉੱਥੋਂ ਟੰਕੀ ਲਗਾ ਕੇ ਇੱਥੇ ਲਗਾ ਦਿੱਤੀ ਜਾਂਦੀ ਹੈ, ਕੋਈ ਡੀਮਾਰਕੇਸ਼ਨ ਨਹੀਂ ਕੀਤੀ ਗਈ, ਕੋਈ ਠੇਕੇਦਾਰ ਦਾ ਨੰਬਰ ਇੱਥੇ ਨਹੀਂ ਵਿਜ਼ੀਬਲ ਹੈਗਾ, ਕੋਈ ਨੋਟਿਸ ਬੋਰਡ ਤੁਹਾਨੂੰ ਨਜ਼ਰ ਆ ਰਿਹਾ? ਮੈਨੂੰ ਤਾਂ ਨਹੀਂ ਨਜ਼ਰ ਆ ਰਿਹਾ।
ਉਹ ਟੈਂਕੀ ਪਾਸ ਕੀਤੀ ਗਈ, ਇਸ ਸੰਬੰਧ ਵਿੱਚ ਜਿੱਦਾਂ ਅੱਜ ਤੁਸੀਂ ਸਾਰੇ ਇਕੱਠੇ ਹੋ ਗਏ, ਤੁਸੀਂ ਇਸ ਬਾਰੇ ਕੋਈ ਅੱਗੇ ਕੰਪਲੇਂਟ ਵਗੈਰਾ ਕੀਤੀ ਹੈ? ਤੁਸੀਂ ਆਪਣੀ ਮੰਗਾਂ ਰੱਖੀਆਂ?
ਹਾਂਜੀ, ਹਾਂਜੀ, ਇਹ ਝੂਲੇ ਨੂੰ ਲੈ ਕੇ ਝੂਲੇ ਨੂੰ ਖਰਾਬ ਕੀਤਾ ਜਾ ਰਿਹਾ ਸੀ। ਝੂਲਾ ਬੜੀ ਅੱਛੀ ਕੰਡੀਸ਼ਨ ਵਿੱਚ ਸੀ ਜਦੋਂ ਲਗਾਇਆ ਗਿਆ। ਡਿਪਟੀ ਕਮਿਸ਼ਨਰ ਸਾਹਿਬ ਖੁਦ ਵਿਰਿੰਦਰ ਸ਼ਰਮਾ ਜੀ ਨੇ, ਮੈਂ ਖੁਦ ਇਹਦੇ ਨਾਲ ਉਹਨਾਂ ਦੇ ਮੌਜੂਦ ਸੀਗੀ ਐਂਡ ਆਲਰੇਡੀ ਐਮਐਲਏ ਸਾਹਿਬ ਵੀ ਡਾਬਰ ਆਏ ਸੀਗੇ ਇੱਥੇ ਔਰ ਅਸੀਂ ਸਾਰੇ ਦਿਵਿਆਂਗ ਬੱਚਿਆਂ ਨੇ ਮਿਲ ਕੇ ਇਹਨੂੰ ਇਨੋਗ੍ਰੇਸ਼ਨ ਕੀਤੀ ਸੀ। ਤੇ ਉਸ ਟਾਈਮ ਝੂਲਾ ਦੇਖ ਲਓ ਹੁਣ ਹਾਲਤ ਕੀ ਹੈ। ਤੇ ਉਹਦੇ ਇਲਾਵਾ ਜਿਵੇਂ ਆਪਾਂ ਝੂਲੇ ਦੀ ਗੱਲ ਕਰੀਏ ਤਾਂ ਇਕੁਅਲ ਰਾਈਟ ਹੈ ਦਿਵਿਆਂਗਤਾ ਦਾ, ਪਰਸਨ ਵਿਦ ਡਿਸੇਬਿਲਿਟੀ ਐਕਟ 2016 ਇਕੁਅਲ ਰਾਈਟ ਹੈ ਨਾ, Constitution Article 14 says equal right. Where our equal right? Where Divyangs equal rights? ਇਹ ਝੂਲਾ ਹਰ ਪਾਰਕ ਦੇ ਵਿੱਚ ਚਾਹੀਦਾ ਹੈ।
ਜੀ, ਹੋਣਾ ਚਾਹੀਦਾ।
ਹੋਣਾ ਚਾਹੀਦਾ, ਬਟ ਅਫਸੋਸ ਦੀ ਗੱਲ ਹੈ, ਹਰ ਪਾਰਕ ਦੇ ਵਿੱਚ ਇਹ ਝੂਲਾ ਨਹੀਂ ਹੈ। ਪਰ ਜਿਹੜੇ ਪਾਰਕ ਦੇ ਵਿੱਚ ਹੈ, ਉਸ ਨੂੰ ਸੇਫ ਰੱਖਣ ਦੀ ਬਜਾਏ ਉਹਨੂੰ ਡਿਸਟਰੋਏ ਕਰਨ ਦੀ ਪਲਾਨਿੰਗ ਹੋ ਰਹੀ ਹੈ। ਕੀ ਇਹ ਸਹੀ ਹੈ? ਔਰ ਉਸ ਤੋਂ ਬਾਅਦ ਇੱਥੇ ਲੋਹੜੀ ਦੇ ਫੰਕਸ਼ਨ ਤੇ ਬੱਚੇ ਆਉਂਦੇ ਆ, ਸਾਵਣ ਦੀ ਤੀਜ ਦਿਵਿਆਂਗ ਲੜਕੀਆਂ ਵਿੱਚੋਂ ਹੀ ਬਣਦੀ ਹੈ ਔਰ ਝੂਲੇ ਤੇ ਝੂਲਦੇ ਆ ਬੱਚੇ, ਤੇ ਕੀ ਝੂਲਾ ਝੂਲਣਾ ਬੱਚਿਆਂ ਦੀ ਨਹੀਂ ਹੈ?
ਬਿਲਕੁਲ।
ਇਕੁਅਲ ਰਾਈਟ ਨਹੀਂ ਹੈ? ਤੇ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਹੋਰ ਝੂਲੇ ਲਗਾਏ ਜਾਣ। ਔਰ ਮੈਂ ਇਹਦੀ ਕੰਪਲੇਂਟ ਕਮਿਸ਼ਨਰ, ਪੁਲਿਸ ਕਮਿਸ਼ਨਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, ਕਿਉਂਕਿ he is executive magistrate and already second appeal ਜਿਹੜੀ ਆ RTI Right to Information Act 2005 ਦੇ ਤਹਿਤ RTI Right to Information Act the application ਵੀ ਲੱਗੀ ਹੋਈ ਹੈ। SHO 3 number division ਸਾਹਿਬ ਕੋਲ ਸਾਡੀ ਕੰਪਲੇਂਟ ਪੈਂਡਿੰਗ ਵੀ ਹੈ, ਮੈਂ ਖੁਦ ਲਿਖੀ ਹੈ, ਬਟ ਹਜੇ ਤੱਕ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਔਰ State Information Commission Chandigarh second appeal pending ਹੈ, 2 ਸਾਲ ਹੋ ਗਏ ਹੈ, ਹਨਾ? ਤੇ ਆਪਾਂ ਖੜੇ ਕਿੱਥੇ ਆ? ਜਦ ਇਹ ਪੌਦੇ ਹੀ ਨਹੀਂ ਰਹਾਂਗੇ ਤਾਂ ਸੈਰਬਰਲ ਪਾਲਸੀ ਵਾਲੇ ਬੱਚੇ ਹੋਰ ਪੈਦਾ ਹੋਣਗੇ।
ਜਿਹੜੀ ਉਹ ਟੈਂਕੀ ਲਗਾਈ ਜਾ ਰਹੀ, ਉਸ ਟੈਂਕੀ ਦੇ ਨਾਲ ਇਸ ਥਾਂ ਦੀ ਵੀ ਦਿੱਕਤ ਆਊਗੀ, ਝੂਲੇ ਨੂੰ ਵੀ।
ਦਿੱਕਤ ਆਊਗੀ, ਝੂਲਾ ਵੀ ਡਿਸਟਰਬ ਹੋਊਗਾ ਸਰ। ਔਰ ਸੋਚਣ ਵਾਲੀ ਗੱਲ ਇਹ ਹੈ ਕਿ ਆਪਾਂ ਇਲਾਜ ਪਹਿਲੇ ਜ਼ਰੂਰੀ ਹੈ ਜਾਂ ਦਵਾਈਆਂ?
ਕਿਤਨੇ ਪਾਣੀ ਵੀ ਤਾਂ ਜ਼ਰੂਰੀ ਆ, ਫਰੈਸ਼ ਪਾਣੀ ਜ਼ਰੂਰੀ।
ਸਰ, ਮੈਂ ਉੱਥੇ ਹੀ ਆ ਰਹੀ ਹਾਂ, ਗੱਲ ਉੱਥੇ ਹੀ ਆ ਰਹੀ ਹਾਂ ਵੀ ਇਲਾਜ ਜ਼ਰੂਰੀ ਹੈ ਜਾਂ ਦਵਾਈਆਂ ਜ਼ਰੂਰੀ ਹੈ? ਇਲਾਜ ਜ਼ਰੂਰੀ ਹੈ। ਫਿਰ ਇਕੁਅਲ ਹੈਲਥ ਦੀ ਲਈ ਜਦੋਂ ਅਸੀਂ ਇਹ ਪੇੜ ਪੌਦੇ ਕੱਟਾਂਗੇ ਤੇ ਤੁਹਾਨੂੰ ਕੀ ਲੱਗਦਾ, ਬਿਮਾਰੀਆਂ, ਕੈਂਸਰ ਡਿਸੀਜ਼ ਜਾਂ ਫਿਰ ਜੋ ਪਾਣੀ ਗੰਦੇ ਦੇ ਨਾਲ ਬਿਮਾਰੀਆਂ ਆ ਰਹੀਆਂ, ਜਿਵੇਂ ਹੁਣ ਮੈਂ ਵੀ ਫਿਜ਼ੀਕਲ ਚੈਲੰਜ ਆ, ਅੱਜ ਤੋਂ ਅਗਰ 2000 ਸਨ ਪਹਿਲੇ ਜਾਈਏ ਤਾਂ ਇੰਨੀਆਂ ਬਿਮਾਰੀਆਂ ਨਹੀਂ ਸੀ, ਇੱਕ ਅੱਧਾ ਬੱਚਾ ਪੂਰੇ ਇੱਕ ਡਿਸਟ੍ਰਿਕਟ ਵਿੱਚ ਹੁੰਦਾ ਸੀ। ਹੁਣ ਤਾਂ ਸਰ ਜਗ੍ਹਾ ਜਗ੍ਹਾ ਦੇਖ ਲਓ, ਘਰਾਂ ਘਰਾਂ ਦੇ ਵਿੱਚ ਦੋ ਘਰ ਛੱਡ ਕੇ ਬੱਚੇ ਹੈ ਪੈਦਾ ਹੋ ਰਹੇ ਹੈ। ਤੇ ਜਦੋਂ ਤੁਹਾਨੂੰ ਪਤਾ ਸੈਰਬਰਲ ਪਾਲਸੀ ਦਾ ਬੱਚਾ ਜਦੋਂ ਜਨਮ ਲੈਂਦਾ, ਉਹ ਕਿਉਂ ਹੁੰਦਾ ਹੈ? ਉਹਦੀ ਆਕਸੀਜਨ ਘੱਟ ਹੋ ਜਾਂਦੀ ਹੈ, ਔਟਿਜ਼ਮ ਦੀ ਆਕਸੀਜਨ ਘੱਟ ਜਾਂਦੀ ਹੈ। ਕੀ ਆਪਾਂ ਚਾਹੁੰਦੇ ਹਾਂ ਕਿ ਪਹਿਲੇ ਬਿਮਾਰੀ ਪੈਦਾ ਹੋਏ, ਉਹਦੇ ਬਾਅਦ ਇਲਾਜ ਕਰੀਏ? ਜੇ ਆਪਾਂ ਨਹੀਂ ਚਾਹੁੰਦੇ ਤੇ ਮੇਰੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ, ਮੇਰਾ ਕੋਈ ਪਰਸਨਲ ਇੰਟਰਸਟ ਨਹੀਂ ਹੈ, ਵੀ ਇਹ ਪੌਦਿਆਂ ਨੂੰ ਨਾ ਕੱਟਿਆ ਜਾਏ, ਇਹ ਦਿਵਿਆਂਗ ਦਾ ਝੂਲਾ ਨਾ ਹਟਾਇਆ ਜਾਏ ਔਰ ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਜਿੱਥੇ ਟੰਕੀ ਦੀ ਪਹਿਲੇ ਉਹਦੇ ਨਾਲ ਹੀ ਛੋਟੀ ਟੰਕੀ ਦਿੱਤੀ ਜਾਏ। ਜਦ ਹੈਗਾ ਸੋਲੂਸ਼ਨ, ਫਿਰ ਆਪਾਂ ਕਿਉਂ ਸੋਲੂਸ਼ਨ ਲਈ ਇਹ ਪੇੜ ਪੌਦਿਆਂ ਨੂੰ ਖਰਾਬ ਕਰਨਾ? ਇਹ 40-40 ਸਾਲ ਪੁਰਾਣੇ ਹੈ।
ਜੀ ਬਿਲਕੁਲ। ਕੀ ਮੰਗ ਹੈ ਤੁਹਾਡੀ, ਕੀ ਕਰਨਾ ਚਾਹੁੰਦੇ ਹੋ?
ਸਰ, ਮੇਰੀ ਮੰਗ ਇਹੀ ਹੈ ਕਿ ਟਰਾਂਸਪੇਰੈਂਟੀ ਨਾਲ ਕੰਮ ਹੋਏ। ਸਿਰਫ ਇੱਕ ਇਹ ਝੂਲੇ ਨੂੰ ਹਟਾਉਣ ਲਈ ਜਾਂ ਪੇੜ ਕੱਟਣ ਲਈ ਸਾਰੇ ਨਾਗਰਿਕਾਂ ਦਾ ਨੁਕਸਾਨ ਨਾ ਹੋਏ, ਕਿਉਂਕਿ ਦੇਸ਼ ਦੀ ਉੱਨਤੀ ਸਵਸਥ ਨਾਗਰਿਕ ਹੈ। ਤੇ ਜੇ ਦੇਸ਼ ਦੀ ਉੱਨਤੀ ਹੀ ਨਹੀਂ ਆਪਾਂ ਚਾਹੁੰਦੇ, ਫਿਰ ਆਪਾਂ ਸਵਸਥ ਨਾਗਰਿਕ ਵੀ ਨਹੀਂ ਚਾਹੁੰਦੇ। ਜੇ ਸਵਸਥ ਨਾਗਰਿਕ ਨਹੀਂ ਚਾਹੁੰਦੇ, ਫਿਰ ਜ਼ਰੂਰ ਪੇੜ ਪੌਦੇ ਕੱਟੇ ਜਾਣ।
ਬਿਲਕੁਲ। ਸੋ ਦੱਸ ਦਈਏ ਕਿ ਇਹ ਦਿਵਿਆਂਗ ਦਾ ਜਿਹੜਾ ਝੂਲਾ ਵਾ, ਉਹ ਵੀ ਇਸ ਪਾਰਕ ਦੇ ਵਿੱਚ ਬਣਿਆ ਹੋਇਆ। ਤੇ ਜਿਸ ਥਾਂ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿਸ ਪਾਸੇ ਦਿਖਾ ਦਈਏ ਕਿ ਜਿੱਥੇ ਟੈਂਕੀ ਜਿਹੜੀ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਜਿਹੜੇ ਲੋਕ ਸੀਗੇ ਕਿਦਵਈ ਨਗਰ ਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਟੈਂਕੀ ਦੀ ਜਿਹੜੀ ਲੋਕੇਸ਼ਨ ਸੀਗੀ ਉਹ ਇਸ ਪਾਰਕ ਦੇ ਵਿੱਚ ਕਿਤੇ ਹੋਰ ਸੀਗੀ। ਸੋ ਦੇਖਣ ਦੀ ਵੀ ਜਿਹੜੀ ਹੈ, ਸਰ, ਦਿਖਾਉਣ ਦੀ ਕੋਸ਼ਿਸ਼ ਕਰੋਗੇ ਵੀ ਲੋਕੇਸ਼ਨ ਉਹ ਕਿੱਥੇ ਹੈ, ਦੱਸੋਗੇ ਕੈਮਰੇ ਅੱਗੇ ਵੀ ਉਹ ਲੋਕੇਸ਼ਨ ਕਿੱਥੇ ਸੀਗੀ, ਜਿਸ ਥਾਂ ਦੇ ਉੱਤੇ ਲੋਕੇਸ਼ਨ ਜਿਹੜੀ ਹੈ ਕਨਫਰਮੇਸ਼ਨ ਕੀਤੀ ਗਈ ਸੀਗੀ ਕਿ ਇੱਥੇ ਜਿਹੜੀ ਟੈਂਕੀ ਹੈ ਉਹ ਲਗਾਈ ਜਾਊਗੀ ਤੇ ਉਸ ਤੋਂ ਬਾਅਦ ਜਿਹੜੀ ਲੋਕੇਸ਼ਨ ਹੈ ਉਹਦੀ ਕਿਤੇ ਨਾ ਕਿਤੇ ਕਲੀਅਰ ਨਹੀਂ ਹੋ ਪਾ ਰਹੀ ਤੇ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਨਜ਼ਰ ਆ ਰਿਹਾ। ਬਿਲਕੁਲ ਪੂਰੇ ਪਾਰਕ ਦੀ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਕਿਦਵਈ ਨਗਰ ਦੇ ਵਿੱਚ ਇਹ ਉਹ ਪਾਰਕ ਹੈ ਜਿਸ ਪਾਰਕ ਨੂੰ ਤੁਸੀਂ ਖੁਦ ਆਪ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਇਹ ਪਾਰਕ ਕਾਫੀ ਗ੍ਰੀਨ ਹੈਗਾ, ਵਧੀਆ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ, ਇਸ ਪਾਰਕ ਦੇ ਵਿੱਚ ਕਾਫੀ ਪੌਦੇ ਜਿਹੜੇ ਲੱਗੇ ਹੋਏ ਨੇ। ਸੋ ਕਿਤੇ ਨਾ ਕਿਤੇ ਕਾਫੀ ਹਰਿਆਲੀ ਜਿਹੜੀ ਹੈ ਇਸ ਪਾਰਕ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਇਸ ਪਾਰਕ ਦੇ ਵਿੱਚ ਮਿਲਦੀਆਂ, ਜਿਸ ਪਾਰਕ ਦੀ ਤੁਹਾਡੇ ਨਾਲ ਤਸਵੀਰ ਸਾਂਝਾ ਕਰਾ ਰਹੇ ਹਾਂ, ਬਿਲਕੁਲ ਕਾਫੀ ਵਧੀਆ ਤਰੀਕੇ ਨਾਲ। ਸੋ ਇਸ ਇਲਾਕੇ ਦੇ ਵਿੱਚ ਜਿਸ ਥਾਂ ਦੇ ਉੱਤੇ ਟੈਂਕੀ ਲਗਾਈ ਜਾ ਰਹੀ ਹੈ, ਉਸ ਥਾਂ ਦੇ ਵਿੱਚ ਤਕਰੀਬਨ ਕਿੰਨੇ ਕੁ ਜਿਹੜੇ ਪੇੜ ਆ, ਉਹ ਆ ਰਹੇ ਹੈ?
ਉਹਦੇ ਵਿੱਚ ਦੋ ਤੋਂ ਤਿੰਨ ਪੇੜ ਆਉਣਗੇ। ਜਿੱਥੇ ਜਿੱਥੇ ਹੁਣ ਲਾ ਰਹੇ ਆ, ਉੱਥੇ 8 ਤੋਂ 9 ਪੇੜ ਆਉਣਗੇ ਸਾਰੇ।
ਉੱਥੇ 8 ਤੋਂ 9 ਪੇੜ ਆ ਰਹੇ।
ਉਹ ਸਾਰੇ ਓਲਡ ਪੇੜ ਨੇ, 50-50 ਸਾਲ ਪੁਰਾਣੇ ਪੇੜ ਨੇ। ਉਹਨਾਂ ਦੇ ਨਾਲ ਲੱਥਣ ਦੇ ਨਾਲ ਬਹੁਤ ਆਕਸੀਜਨ ਦੀ ਕਮੀ ਹੋ ਜਾਏਗੀ। ਜਿਹੜੇ ਬਜ਼ੁਰਗ ਆਉਂਦੇ ਆ ਉਹਨਾਂ ਨੂੰ ਦਿੱਕਤ ਹੋ ਜਾਏਗੀ, ਬੱਚੇ ਖੇਡਦੇ ਉਹਨਾਂ ਨੂੰ ਦਿੱਕਤ ਹੋ ਜਾਏਗੀ।
ਇਹ ਜ਼ਮੀਨ ਹੈ ਉਹ?
ਹਾਂਜੀ।
ਬਿਲਕੁਲ, ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਇਹ ਉਹ ਜਗ੍ਹਾ ਹੈ ਜਿੱਥੇ ਪਹਿਲਾਂ ਲੋਕੇਸ਼ਨ ਅਪਰੂਵਡ ਹੋਈ ਸੀਗੀ। ਲੋਕਾਂ ਦਾ ਕਹਿਣਾ ਹੈ, ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਲੋਕੇਸ਼ਨ ਹੈ ਉਹ ਅਪਰੂਵਡ ਹੋਈ ਸੀਗੀ ਤੇ ਉਸ ਤੋਂ ਬਾਅਦ ਇਸ ਲੋਕੇਸ਼ਨ ਨੂੰ ਜਿਹੜਾ ਐਕਸਚੇਂਜ ਕੀਤਾ ਗਿਆ, ਐਕਸਚੇਂਜ ਕਰ ਦਿੱਤਾ ਗਿਆ ਹੈ ਕਿ ਹਲੇ ਕਰਨ ਦੀ ਜਿਹੜੀ ਹੈ ਗੱਲ ਚੱਲ ਰਹੀ ਹੈ।
ਨਹੀਂ, ਉਹ ਕਹਿੰਦੇ ਸੀ ਕਿ ਉੱਥੋਂ ਚੇਂਜ ਹੋ ਕੇ ਇੱਧਰ ਆ ਗਈ ਬੈਕ ਸਾਈਡ ਤੇ।
ਕੀ ਮੰਨਦੇ ਹੋ ਕਿ ਇਹ ਹੋਣਾ ਚਾਹੀਦਾ ਹੈ?
ਨਹੀਂ, ਇਹ ਨਹੀਂ ਹੋਣਾ ਚਾਹੀਦਾ। ਜਿੱਥੇ ਸਪੇਸ ਖਾਲੀ ਹੈ, ਨੁਕਸਾਨ ਘੱਟ ਹੈ, ਉੱਥੇ ਕੰਮ ਹੋਣਾ ਚਾਹੀਦਾ ਹੈ।
ਬਿਲਕੁਲ, ਸੋ ਦੱਸਦੇ ਇਲਾਕੇ ਦੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ ਕਿ ਜਿੱਥੇ ਗਰਾਊਂਡ ਖਾਲੀ ਪਿਆ ਹੋਇਆ ਪਾਰਕ ਦੇ ਵਿੱਚ, ਉੱਥੇ ਜਿੱਥੇ ਲੋਕੇਸ਼ਨ ਅਪਰੂਵਡ ਹੋਈ ਸੀਗੀ ਉਸੇ ਥਾਂ ਤੇ ਟੈਂਕੀ ਪਾਣੀ ਦੀ ਹੋਣੀ ਚਾਹੀਦੀ ਹੈ। ਹਾਲਾਂਕਿ ਲੋਕੇਸ਼ਨ ਜਿਹੜੀ ਚੇਂਜ ਨਹੀਂ ਹੋਣੀ ਚਾਹੀਦੀ। ਲੋਕਾਂ ਦੇ ਵਿੱਚ ਰੋਸ ਹੈ। ਸੋ ਦੇਖਣਾ ਹੋਵੇਗਾ ਕਿ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ, ਨਗਰ ਨਿਗਮ ਅੱਗੇ ਵੀ ਲੋਕਾਂ ਨੇ ਡਿਮਾਂਡ ਰੱਖੀ, ਮੰਗ ਕੀਤੀ ਹੈ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਪਾਰਕ ਦੇ ਵਿੱਚ ਟੈਂਕੀ ਜਿਹੜੀ ਹੈ ਫਰੈਸ਼ ਪਾਣੀ ਵਾਸਤੇ ਉਹ ਕਿਸ ਥਾਂ ਦੇ ਉੱਤੇ ਲੱਗਦੀ ਹੈ, ਜਿਹੜੀ ਜਗ੍ਹਾ ਅਪਰੂਵਡ ਹੋਈ ਸੀਗੀ ਉਸ ਜਗ੍ਹਾ ਜਾਂ ਉਸ ਲੋਕੇਸ਼ਨ ਨੂੰ ਚੇਂਜ ਕੀਤਾ ਜਾਂਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।